ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਦਾਸ ਜਿਹਦਰ ਬਾਬਾ ਜਿਹਦਰ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਤਾਲ ਪੰਜਵਾਂ ਨਿਸ਼ਾਨ ਮਿਸਲ ਬਾਬਾ ਬੀਰ ਸਿੰਘ ਜੀ ਰੰਗਰੇਟਾ 1300 ਕੋਟ ਸਵਾਰ ਮੌਜੂਦਾ ਮੁਖੀ ਜਿਹਦਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਸੋ ਸਮੂਹ ਦੇਸ਼ਵ ਦੇਦੀਆਂ ਸੰਗਤਾਂ ਨੂੰ ਅਸੀਂ ਇਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਆਪਾਂ ਇੱਕ ਵੀਡੀਓ ਵੇਖ ਲਿਆ ਦੋ ਚਾਰ ਦਿਨ ਪਹਿਲਾਂ ਤੋਂ ਜੋ ਜਿਹੜੀ ਚੱਲ ਰਹੀ ਹੈ ਜੋ ਕਿ ਪਹਿਲਾਂ ਤੁਸੀਂ ਵੀਡੀਓ ਵੇਖ ਲਓ ਫਿਰ ਆਪਾਂ ਇਹਦੇ ਉੱਤੇ ਗੱਲ ਕਰਦੇ ਹਾਂ ਜੀ ਆਹ ਯਾ ਕਿ ਮਗਜੀ ਸਿੰਘ ਦਾ ਆਈ ਡਾਕੀ ਸਿਕੋਣਾ ਦੀ ਮਾਤਾ ਦਾ ਭੋਗ ਸੀ ਜਿਨ੍ਹਾਂ ਨੇ ਸਾਡੇ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਸਾਝੇ ਵਾਲ ਸਾਧਾ ਉਪਦੇਸ਼ ਦਿੰਦੇ ਨੇ ਉਹ ਮਹਾਰਾਜ ਦਾ ਸਰੂਪ ਲੈਣ ਵਾਸਤੇ ਗੁਰੂ ਲੋਕੇ ਮਾੜੀ ਕੰਬੋ ਕੀ ਪਿੰਡ ਪੈਂਦਾ ਇਤਿਹਾਸਿਕ ਨਗਰ ਆ ਇਹ ਪਿੰਡ ਇਤਿਹਾਸਿਕ ਨਗਰ ਆ ਇਹ ਭਾਈ ਸੁਖਾ ਸਿੰਘ ਜੀ ਦਾ ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਜੋ ਕਿ ਉੱਥੇ ਦੇਖ ਰਿਹਾ ਮੈਂ ਦੋ ਤਿੰਨ ਦਿਨ ਤੋਂ ਇਹ ਇਹ ਘਟਨਾ ਵਾਪਰੀ ਆ ਦੋ ਤਿੰਨ ਦਿਨ ਹੋ ਗਏ ਨੇ ਵੀਡੀਓ ਚੱਲਦੀ ਨੂੰ ਜੋ ਕਿ ਉਹ ਪਰਿਵਾਰ ਜਿਹੜਾ ਜਿਹਨਾਂ ਦੇ ਘਰ ਦੇਥੋਂ ਇਹੀ ਮਾਤਾ ਦੀ ਉਹ ਸਰੂਪ ਜਿਹੜਾ ਆਪਣੇ ਕਰ ਲੈਣ ਵਾਸਤੇ ਗੁਰੂ ਘਰ ਗਏ ਸੀ ਗੁਰੂ ਧੰਨ ਗੁਰਗੰਸਾ ਦਾ ਸਰੂਪ ਈ ਹੋਣ ਵਾਸਤੇ ਜੋ ਕਿ ਲਾਂਬ ਦੇ ਪਿੰਡ ਦਾ ਉੱਥੇ ਜਿਹੜਾ ਕੋਈ ਗ੍ਰੰਥੀ ਆ ਜੋ ਕਿ ਉਹਨੇ ਉੱਥੋਂ ਗੁਰੂ ਘਰ ਕਿਉਂ ਕਹਿੰਦਾ ਵੀ ਸਰੂਪ ਹੀ ਨਹੀਂ ਮذਬੀ ਸਿੱਖਾਂ ਦੇ ਘਰ ਦੇ ਵਿੱਚ ਜਾ ਸਕਦਾ ਕਿਉਂ ਨਹੀਂ ਜਾ ਸਕਦਾ ਇਹ ਜਿਹੜਾ ਭਾਈ ਰਣਜੀਤ ਸਿੰਘ ਬਣਾ ਫਿਰਦਾ ਆ ਇਹਨੂੰ ਅਸੀਂ ਪੁੱਛਣਾ ਚਾਹੁੰਦੇ ਆ ਇਹਨੂੰ ਅਸੀਂ ਚੈਲੰਜ ਕਰਦੇ ਆ ਦੱਸ ਕਿੱਥੇ ਕਿੱਥੇ ਲਿਖਿਆ ਆ ਗੁਰੂ ਗ੍ਰੰਥ ਸਾਹਿਬ ਜਿਹੜੇ ਸਾਰਿਆਂ ਦੇ ਸਾਹੇ ਹਨ ਇੱਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਉਹ ਵੱਖਰਾ ਕਿਦੋਂ ਜੰਮ ਗਿਆ ਆ ਗਿਆ ਜਿਹੜਾ ਤੂੰ ਜਿਹੜਾ ਇੱਥੇ ਪਾਬੰਦੀਆਂ ਲਾਉਣਾ ਫਿਰਦਾ ਰঞ্জੀਤ ਸਿੰਘ ਸਾਹਿਬ ਤੈਨੂੰ ਸੋਧਾ ਬੜਾ ਲੱਗਣਾ ਹੀ ਇਸ ਕਰਕੇ ਤੂੰ ਸੁਧਰ ਜਾ ਤੂੰ ਜਿਹੜੀ ਸਤਕਾਰ ਕਮੇਟੀ ਬਣਾਈ ਫਿਰਦੇ ਜੇ ਕਾਦੀ ਸਤਕਾਰ ਕਮੇਟੀ ਤੁਹਾਡੀ ਕੋਈ ਸਤਕਾਰ ਸਤਪੁਰ ਕਮੇਟੀ ਨਹੀਂ ਆ ਨਾ ਹੀ ਤੁਹਾਡੀ ਸਤਕਾਰ ਕਮੇਟੀ ਨੂੰ ਮੰਨਦੇ ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮذਬੀ ਸਿੱਖਾਂ ਨੂੰ ਨਵਾਜਿਆ ਮذਬੀ ਸਿੱਖਾਂ ਨੂੰ ਜਰਨੈਲੀਆਂ ਦਿੱਤੀਆਂ ਮذਬੀ ਸਿੱਖਾਂ ਦੇ ਇੰਨੇ ਜਰਨੈਲ ਹੋਏ ਤੁਸੀਂ ਅੱਜ ਮذਬੀ ਸਿੱਖਾਂ ਨਾਲ ਵੀ ਵਿਤਕਰੇ ਸ਼ੁਰੂ ਕਰਤੇ ਆ ਫਿਰ ਤੁਹਾਡੇ ਅੰਦਰੋਂ ਵਿਤਕਰੇ ਬਾਜੀ ਗਈ ਨਹੀਂ ਇਸੇ ਕਰਕੇ ਜਿਹੜਾ ਆ ਤੁਸੀਂ ਆਂਦੇ ਜੈ ਨਾ ਤੇ ਮਰਬੀ ਸਿੱਖ ਸਾਹੀ ਬਣ ਕੇ ਮਰਬੀ ਸਿੱਖ ਡੇਰਾਵਾਦ ਚਲੇ ਗਏ ਮਰਬੀ ਸਿੱਖ ਖੈਣੂ ਚਲੇ ਗਏ ਮਰਬੀ ਸਿੱਖ ਖੈਣੂ ਚਲੇ ਗਏ ਉਹਦਾੜਾ ਸਿਰ ਆ ਉਹ ਤੁਹਾਡੇ ਸਿਰ ਝੁਕਦਾ ਤੁਸੀਂ ਮਰਬੀ ਸਿੱਖਾਂ ਨਾਲ ਵਿਦਕਰੇ ਕੀਤੇ ਮਰਬੀ ਸਿੱਖਾਂ ਨਾਲ ਵਾਟੇ ਵਖਰੇ ਕੀਤੇ ਤੇ ਮਰਬੀ ਸਿੱਖ ਜਿਹੜੇ ਆ ਉਹ ਵਿਚਾਰੇ ਕਿਧਰ ਨੂੰ ਜਾਂਦੇ ਸ਼ਰਮ ਕਰ ਲੋ ਸ਼ਰਮ ਜਿਹੜੇ ਸਤਕਾਰ ਕਮੇਟੀ ਵਾਲੇ ਬਣੇ ਨਾ ਜਿਹੜਾ ਤੂੰ ਭਾਈ ਰਣਜੀਤ ਸਿੰਘ ਹੁਣ ਭਾਈ ਤੂੰ ਕਹਦਾ ਆ ਤੂੰ ਸਿੰਘ ਘੋਂਦੇ ਲੈ ਕੇ ਬਣੀ ਆ ਤੈਨੂੰ ਅਸੀਂ ਚੈਲੰਜ ਕਰਦੇ ਆ ਇਹ ਹਰਕਤਾਂ ਤੋਂ ਬਾਅਦ ਆ ਜਾ ਤੂੰ ਜੇਕਰ ਸੱਚਾ ਸੀ ਅੱਜ 3-4 ਦਿਨ ਹੋ ਗਿਆ ਕਉਮ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਕਿਉਂ ਨਹੀਂ ਆਇਆ ਜੇਕਰ ਸੱਚਾ ਸੀ ਤੇਰੇ ਮਨ ਦੇ ਅੰਦਰ ਤੁਹਾਡੇ ਮਨ ਦੇ ਅੰਦਰ ਕੋੜ ਆ ਭਰਿਆ ਜਿਹੜਾ ਜਾਤੀਵਾਦ ਦਾ ਕੋੜ ਆ ਉਹ ਨਹੀਂ ਜਾ ਰਿਹਾ ਇਸੇ ਕਰਕੇ ਜਿਹੜਾ ਆ ਸਿੱਖੀ ਜਿਹੜੀ ਆ ਅਗਾਹ ਨਹੀਂ ਵੱਧ ਰਹੀ ਇਸ ਕਰਕੇ ਮੈਂ ਕਹਿਣਾ ਚਾਹੁੰਨਾ ਮذਬੀ ਸਿੱਖ ਜਿਹੜੇ ਆ ਉਹ ਪੰਥ ਦਾ ਇੱਕ ਅੰਗ ਆ ਉਹ ਮذਬੀ ਸਿੱਖੇੜੇ ਪੰਥ ਦੇ ਨਾਲ ਰਹਿੰਦੇ ਆਏ ਆ ਤੇ ਸਦਾ ਹੀ ਰਹਿਣਗੇ ਤੇ ਇਸ ਕਰਕੇ ਮਜਬੀ ਸਿੱਖ ਜਿਹੜੇ ਪੰਥ ਤੋਂ ਪਛਾਣ ਹੀ ਜਾਣਗੇ ਪਰ ਮਜਬੀ ਸਿੱਖਾਂ ਤੋਂ ਸਿੱਖ ਜਿਹੜੇ ਆ ਉਹ ਉਹ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਜੇ ਦੂਰ ਹੋ ਰਿਹਾ ਉਹ ਤੁਹਾਡੇ ਕਰਕੇ ਹੋ ਰਿਹਾ ਕਿਸੇ ਦਾ ਕੋਈ ਦੋਸ਼ ਨਹੀਂ ਉਹ ਤੁਹਾਡੇ ਕਰਕੇ ਹੋ ਰਿਹਾ ਇਸ ਕਰਕੇ ਮੈਂ ਇਹ ਰঞ্জੀਤ ਸਿੰਘ ਜਿਹੜਾ ਆ ਇਹ ਤਾੜਨਾ ਸਕਤ ਹੋ ਸਕਤ ਕਰਦਨ ਦਸ਼ਮੇਸ਼ ਤਰਨਾ ਦਲ ਬਾਬਾ ਦਰਸ਼ਨ ਸਿੰਘ ਵੱਲੋਂ ਵੀ ਇਹ ਸੁਧਰ ਜਾ ਤੇ ਇਹਨੂੰ ਸੋਧੇ ਬੜੇ ਲੱਗਣੇ ਦਸ਼ਮੇਸ਼ ਤਰਨਾ ਦਲ ਬਾਬਾ ਦਰਸ਼ਨ ਸਿੰਘ ਦੀ ਤਰਤੇ ਆਖੀ ਇਹ ਨਾ ਹੋਵੇ ਬਾਅਦ ਜੋ ਤੁਸੀਂ ਕਹਿੰਦੇ ਜੇ ਕਿ ਇਹ ਸਾਡੇ ਪਿੱਛੇ ਲੱਗਦੇ ਆ ਉਹ ਕਰਦੇ ਆ ਆ ਕਰਦੇ ਆ ਆਪਣੇ ਆਪ ਜਿਹੜਾ ਮਾੜੀ ਕੰਬੋ ਕੀ ਜਾ ਕੇ ਉਹ ਗਰੀਬ ਪਰਿਵਾਰ ਦੇ ਘਰ ਦੇ ਅੰਦਰ ਜਾ ਕੇ ਮਾਫੀ ਮੰਗ ਲਾ ਨਹੀਂ ਤੇ ਤੈਨੂੰ ਸੋਦੇ ਪੂਰੇ ਲੱਗਣਗੇ ਬਾਕੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆ ਦੋ ਤਿੰਨ ਦਿਨ ਤੋਂ ਵੀਡੀਓ ਚੱਲ ਰਹੀ ਆ ਕਿ ਜੰਨੀਆਂ ਵੀ ਮذਬੀ ਸਿੱਖਾਂ ਦੀਆਂ ਰੰਗਰੇਟਿਆਂ ਦੀਆਂ ਨਿਹੰਗ ਜਥੇਬੰਦੀਆਂ ਜਾਂ ਕੋਈ ਹੋਰ ਸੰਤਾਂ ਸਾਧਾਂ ਦੀਆਂ ਜਥੇਬੰਦੀਆਂ ਬੜੀਆਂ ਆ ਰੰਗਰੇਟਿਆਂ ਦੀਆਂ ਉਹ ਅੱਗੇ ਕਿਉਂ ਨਹੀਂ ਆ ਰਹੀਆਂ ਇਹ ਗੱਲ 'ਚ ਇਹ ਕਿਉਂ ਨਹੀਂ ਉਹ ਸੋਸ਼ਲ ਮੀਡੀਆ ਤੇ ਆਈ ਕੀ ਗੱਲ ਉਹਨਾਂ ਦੇ ਮੂੰਹ 'ਚ ਘੁੰਗੜੀਆਂ ਕਿਉਂ ਪੈ ਗਈਆਂ ਇਹ ਚੀਜ਼ ਤੇ ਕਿਉਂ ਨਹੀਂ ਬੋਲੇ ਕੀ ਕੀ ਗੱਲ ਤੁਸੀਂ ਇਹਨਾਂ ਕੜਾ ਮ ਚੌਧਰੀਆਂ ਦੇ ਪਿੰਡਾਂ ਵਾਲਿਆਂ ਦੇ ਤੁਸੀਂ ਗ ਮੈਂ ਉਹਨਾਂ ਨੂੰ ਰੰਗਰੇਟਿਆਂ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਇਹ ਗੁਲਾਮ ਜੇ ਚੀਜ਼ ਦੇ ਤੁਸੀਂ ਇਹਨਾਂ ਦੇ ਗੁਲਾਮ ਜੇ ਕਿ ਜਾਂ ਤੁਸੀਂ ਕਿਸੇ ਲਾਲਚ ਕਰਕੇ ਜਿਹੜਾ ਇਹ ਨਹੀਂ ਬੋਲੇ ਚੀਜ਼ ਤੇ ਐਡੀ ਤਗੜੀ ਘਟਨਾ ਹੋਈ ਧੰਨ ਗੁਰਗੰਦ ਸਾਹਿਬ ਦਾ ਸਰੂਪ ਮਰਬੀ ਸਿੱਖਾਂ ਦੇ ਘਰ ਜਾਣ ਤੋਂ ਵਰਜਿਆ ਗਿਆ ਉਹਨੇ ਆਪਣਾ ਜਿਹੜਾ ਇਹ ਭਾਈ ਰਣਜੀਤ ਸਿੰਘ ਆ ਉਹਨੇ ਡਕਿਆ ਤੁਸੀਂ ਕਿਉਂ ਨਹੀਂ ਜੇ ਬੋਲੇ ਕੀ ਗੱਲ ਆ ਕਿ ਬਸ ਆਪਾਂ ਮਖੋਟਾ ਹੀ ਪਾਇਆ ਮਰਬੀ ਸਿੱਖਾਂ ਦਾ ਵੀ ਆਪਣਾ ਜਹੇਬੰਦੀਆਂ ਸਾਡੀਆਂ ਸਾਡਾ ਕੋਈ ਸਾਡੀ ਦਾਲਿਆ ਜੀ ਸਾਡੇ ਫਲਾਣੇ ਆ ਜੀ ਇਸ ਕਰਕੇ ਅਸੀਂ ਤੇ ਬੋਲਣਾ ਹੀ ਬੋਲਣਾ ਕਿਉਂਕਿ ਦਸ਼ਮੇਸ਼ ਤਰਨਾ ਨਾਲ ਬਾਬਾ ਦਰਸ਼ਨ ਸਿੰਘ ਤੇ ਬਾਬੇ ਜੀਵਨ ਸਿੰਘ ਦਾ ਘਰਾਣਾ ਆ ਇਹ ਬਾਬੇ ਮਹਿੰਦਰ ਸਿੰਘ ਦਾ ਘਰਾਣਾ ਆ ਅਸੀਂ ਤੇ ਇਹਨਾਂ ਕੜਮ ਚੌਧੀਆਂ ਦੇ ਖਿਲਾਫ ਬੋਲਣਾ ਹੀ ਬੋਲਣਾ ਜਿੱਥੇ ਕਿਤੇ ਸਾਨੂੰ ਕੌਮ ਕਹੋਗੇ ਉੱਥੇ ਅਸੀਂ ਮੋਰਚੇ ਵੀ ਲਾਵਾਂਗੇ ਇਸ ਕਰਕੇ ਤੁਹਾਨੂੰ ਵੀ ਇਹੋ ਹੀ ਅਸੀਂ ਕਹਿਣਾ ਚਾਹੁੰਦੇ ਆ ਥੋੜਾ ਅੱਗੇ ਆਇਆ ਕਰੋ ਲੋਕ ਲੋਕੇ ਡਰ ਕੇ ਨਾ ਰਿਹਾ ਕਰੋ ਜਹੇ ਬੰਦੀਆਂ ਤੇ ਤੁਸੀਂ ਤੋਰੀ ਫਿਰਦੇ ਰਹੇ ਅੱਗੇ ਵੀ ਆਓ ਅਸੀਂ ਅੱਜ ਇਹ ਘਟਨਾ ਜਿਹੜੀ ਇਹ ਵਾਪਰੀ ਆ ਦੋ ਤਿੰਨ ਦਿਨ ਤੋਂ ਅਸੀਂ ਖੀਰ ਅਕਾਲਤਖ ਸਾਹਿਬ ਦੇ ਜਹੇਦਾਰ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਇਹ ਚੀਜ਼ ਤੇ ਗੌਰ ਕਰਕੇ ਥੋੜਾ ਜਾ ਜਿਹੜਾ ਇਹ ਵੀ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਵੀ ਜਿਹੜੀ ਤਾੜਨਾ ਕਰਕੇ ਜਿਹੜੇ ਸਤਕਾਰ ਕਮੇਟੀ ਵਾਲੇ ਆ ਜਿਹੜਾ ਰਣਜੀਤ ਸਿੰਘ ਆ ਇਹਨੂੰ ਜਿਹੜਾ ਪੰਥ ਚੋਂ ਬਾਹਰ ਕੱਢਿਆ ਜਾਵੇ ਜਿਹੜੇ ਇਹੋ ਜੇ ਕੰਮ ਕਰਦੇ ਜਿਹੜਾ ਜਾਤੀਵਾਦ ਫਲਾਉਂਦੇ ਨੇ ਇਹਨਾਂ ਦਾ ਕੋਈ ਹੱਕ ਨਹੀਂ ਜਿਹੜਾ ਪੰਥ ਦੇ ਵਿੱਚ ਆਣ ਕੇ ਇਹੋ ਜੀਆਂ ਗੱਲਾਂ ਕਰਨ ਦਾ ਬਾਕੀ ਜਿਹੜਾ ਸੋਸ਼ਲ ਮੀਡੀਆ ਆ ਜੋ ਕਿ ਜਿਵੇਂ ਕਿ ਸਾਡੇ ਚੈਨਲ ਪੰਜਾਬ ਭਰ ਦੇ ਬਣਿਆ ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਕਿ ਹੋਰ ਆਪਾਂ ਖਬਰਾਂ ਚੁੱਕਦੇ ਆਂ ਪਰ ਜਦੋਂ ਇਹੋ ਜਿਹੀ ਖਬਰ ਕਿਸੇ ਗਰੀਬ ਦੀ ਆਉਂਦੀ ਆ ਪਰ ਐਡਾ ਵੱਡਾ ਮੁੱਦਾ ਹੈ ਧੰਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਆਪਾਂ ਜਿਹੜਾ ਕੋਈ ਵੀ ਐਕਸ਼ਨ ਲੈਂਦੇ ਇਸ ਚੀਜ਼ ਨੂੰ ਵਾਇਰਲ ਨਹੀਂ ਕਰਦੇ ਤੁਹਾਨੂੰ ਵੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵਾਇਰਲ ਕਰੋ ਬਾਕੀ ਮੈਂ ਰঞ্জੀਤ ਸਿੰਘ ਨੂੰ ਤਾੜਨਾ ਕਰਨਾ ਕਿ ਖੇਤੀ ਤੋਂ ਖੇਤੀ ਜਾ ਕੇ ਮਾੜੀ ਕੰਬੂ ਕੀ ਵਿਖੇ ਜਿਹੜਾ ਮਾਫੀ ਮੰਗਲਾ ਨਹੀਂ ਤੇ ਤੈਨੂੰ ਕਰਾਰੇ ਤੋਂ ਕਰਾਰੇ ਮਰ ਵੀ ਸਕਿਆ ਸੀ ਦਸ਼ਮੇਸ਼ ਤਰਨਾਂਦਾਲ ਵੱਲੋਂ ਸੋਦੇ ਲੱਗਣਗੇ ਵਾਹਿਗੁਰੂ ਜੀ ਕਾ ਖਾਲ